ਕੀ ਵਾਪਰਿਆ? ਨਿਯਮ ਕਹਿੰਦਾ nsa ਇੱਕ ਵਾਰੀ ਲੱਗੇ, ਇੱਥੇ ਭਾਈ amritpal singh ਤੇ ਤੀਜੀ ਵਾਰੀ ਲਾ ਦਿੱਤੀ ਉਹਨਾਂ ਨੇ, ਤੀਜੀ ਵਾਰੀ। ਕੀ ਉਹਨੇ ਕਤਲ ਕੀਤਾ? ਕੀ ਉਹਨੇ ਗੁਨਾਹ ਕੀਤਾ? ਕਿੰਨੇ ਕੁ ਬਲਾਤਕਾਰ ਉਹਦੇ ਡੇਰਿਆਂ ਵਿੱਚ ਹੋਏ ਆ? ਕਿੰਨੇ ਕੁ ਇੱਥੇ ਲੋਕਾਂ ਦੇ ਸਿਰ ਪਾਟੇ ਆ? ਤੁਸੀਂ ਦੁਹਾਈ ਦਿੰਦੇ ਹੋ ਲਾਅ ਐਂਡ ਆਰਡਰ ਦੀ। ਸਰਕਾਰ ਇਹੋ ਕਹਿੰਦੀ ਨਾ ਵੀ ਕਾਨੂੰਨ ਵਿਵਸਥਾ ਲਈ ਅੰਮ੍ਰਿਤਪਾਲ ਖਤਰਨਾਕ ਏ, ਇਸ ਕਰਕੇ ਉਹਨੂੰ ਪੰਜਾਬ ਨਾ ਲਿਆਂਦਾ ਜਾਵੇ। ਝਾਤੀ ਮਾਰ ਕੇ ਵੇਖੋ ਹਾਂ, ਹੁਣ ਕਾਨੂੰਨ ਵਿਵਸਥਾ ਕਿੰਨੀ ਕੁ ਸਹੀ ਆ। ਉਹ ਅਜਨਾਲੇ ਦੇ ਲਾਗੇ 14 ਕੁ ਸਾਲਾਂ ਦਾ ਮੁੰਡਾ ਗਰਾਊਂਡ 'ਚ ਖੇਡਦਾ, ਗੋਲੀ ਮਾਰ ਦਿੱਤਾ ਜਾਂਦਾ। ਕਾਨੂੰਨ ਵਿਵਸਥਾ ਹੁਣ ਕਿਤੇ ਸਹੀ ਆ? ਉਹ ਪੱਟੀ ਦੇ ਲਾਗੇ ਅੰਮ੍ਰਿਤਧਾਰੀ ਬੀਬੀ ਘਰ ਦੇ ਵਿੱਚ ਸਹਿਜ ਪਾਠ ਕਰੇ, ਉਹਨੂੰ ਘਰ ਵਿੱਚ ਵੜ ਕੇ ਗਲ ਘੁੱਟ ਕੇ ਮਾਰ ਦਿੱਤਾ ਜਾਂਦਾ। ਕੀ ਕਾਨੂੰਨ ਵਿਵਸਥਾ ਹੁਣ ਸਹੀ ਆ? ਹੁਣ ਇੱਥੋਂ ਲਓ ਹਾਂ ਸਾਈਕਲ, ਮੋਟਰਸਾਈਕਲ, ਤੇ ਇੱਥੋਂ ਜਾਇਓ ਅੱਡੇ ਤੱਕ।
ਸਰਕਾਰ ਨੇ ਤੇ ਖਾਸ ਤੌਰ ਤੇ ਪੰਜਾਬ ਸਰਕਾਰ ਦੇ ਜਿਹੜੇ ਅਫਸਰ ਆ, ਡੀਸੀ ਅੰਮ੍ਰਿਤਸਰ ਦੇ ਕਹਿਣ ਤੇ ਜਿਹੜੀ nsa ਇੱਕ ਸਾਲ ਲਈ ਹੋਰ ਵਧਾ ਦਿੱਤੀ ਗਈ ਆ, ਜਿਸ ਦੀ ਅਸੀਂ ਡਟ ਕੇ ਨਿੰਦਾ ਕਰਦੇ ਹਾਂ, ਕਿਉਂਕਿ ਇਹ ਸਾਰਾ ਕੁਝ ਸਿਰਫ ਤੇ ਸਿਰਫ ਘੱਟ ਗਿਣਤੀਆਂ ਲਈ ਤੇ ਖਾਸ ਤੌਰ ਤੇ ਸਿੱਖਾਂ ਲਈ ਹੀ ਬਣਦਾ ਦਿਖਾਈ ਦੇ ਰਿਹਾ। ਸੋ ਅਸੀਂ ਸਮਝਦੇ ਹਾਂ ਕਿ ਇਹ ਇੱਕ ਹੋਰ ਵਿਤਕਰਾ ਜਿਹੜਾ ਕਿ ਕਾਨੂੰਨ ਨੂੰ ਛਿੱਕੇ ਟੰਗ ਕੇ ਸੰਵਿਧਾਨ ਦੇ ਨਾਲ ਸਹਿਮਤ ਰਹਿ ਕੇ ਚੱਲਣ ਵਾਲੇ ਲੋਕਾਂ ਦੇ ਲਈ ਵੀ ਇਹ ਇੱਕ ਵੱਡਾ ਹਥਿਆਰ ਵਰਤਿਆ ਜਾ ਰਿਹਾ ਤੇ ਉਹਨਾਂ ਨੂੰ ਜੇਲ੍ਹੀਂ ਡੱਕਿਆ ਜਾ ਰਿਹਾ।
ਹਾਂਜੀ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਜਿਵੇਂ ਆਪਾਂ ਜਾਣਦੇ ਹਾਂ ਕਿ ਐਮਪੀ ਭਾਈ amritpal singh ਦੀ nsa 'ਚ ਲਗਾਤਾਰ ਤੀਜੀ ਵਾਰ ਵਾਧਾ ਕਰ ਦਿੱਤਾ ਗਿਆ ਹੈ। ਪਹਿਲਾਂ ਵੀ ਭਾਈ amritpal singh ਨੂੰ 2 ਸਾਲ ਦੇ ਸਮਾਂ ਹੋ ਚੁੱਕਿਆ ਹੈ ਅਸਾਮ ਦੀ dibrugarh jail 'ਚ। ਭਾਈ amritpal singh ਦੇ ਨਾਲ ਦੇ ਸਾਥੀਆਂ ਦੀ nsa ਹਟਾ ਕੇ ਉਹਨਾਂ ਨੂੰ ਪੰਜਾਬ ਦੀਆਂ ਜੇਲ੍ਹਾਂ 'ਚ ਸ਼ਿਫਟ ਕਰ ਦਿੱਤਾ ਗਿਆ ਸੀ। ਉੱਥੇ ਹੀ ਹੁਣ ਭਾਈ amritpal singh ਦੀ nsa 'ਚ ਤੀਜੀ ਵਾਰ 1 ਸਾਲ ਦਾ ਹੋਰ ਵਾਧਾ ਕਰ ਦਿੱਤਾ ਗਿਆ ਹੈ। ਇਸ ਮਸਲੇ ਨੂੰ ਲੈ ਕੇ ਸਿੱਖ ਜਥੇਬੰਦੀਆਂ ਵੱਲੋਂ ਵੱਡਾ ਰੋਸ ਜਤਾਇਆ ਜਾ ਰਿਹਾ ਹੈ ਅਤੇ ਸਮੇਂ ਦੀਆਂ ਸਰਕਾਰਾਂ ਉੱਪਰ ਵੱਡੇ ਸਵਾਲ ਚੁੱਕੇ ਜਾ ਰਹੇ ਨੇ। ਉੱਥੇ ਹੀ ਢਾਡੀ ਸਿੰਘ ਵੀਰ ਵੱਲੋਂ ਵੀ ਭਾਈ amritpal singh ਦੀ nsa 'ਚ ਵਾਧਾ ਕਰਨ ਨੂੰ ਲੈ ਕੇ ਸਮੇਂ ਦੀਆਂ ਸਰਕਾਰਾਂ ਉੱਪਰ ਸਵਾਲ ਚੁੱਕੇ ਗਏ ਨੇ। ਉੱਥੇ ਨਾਲ ਹੀ SGPC member ਵੱਲੋਂ ਵੀ ਭਾਈ amritpal singh ਦੀ nsa 'ਚ ਵਾਧਾ ਕਰਨ ਨੂੰ ਲੈ ਕੇ ਅਤੇ ਸਿੱਖਾਂ ਦੇ ਨਾਲ ਜੋ ਸਰਕਾਰਾਂ ਦੁਆਰਾ ਧੱਕਾ ਕੀਤਾ ਜਾ ਰਿਹਾ ਹੈ, ਉਸ ਉੱਪਰ ਵੀ ਆਪਣੇ ਵਿਚਾਰ ਰੱਖੇ ਗਏ ਨੇ। ਆਓ ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ।
ਕੀ ਵਾਪਰਿਆ? ਨਿਯਮ ਕਹਿੰਦਾ nsa ਇੱਕ ਵਾਰੀ ਲੱਗੇ, ਇੱਥੇ ਭਾਈ amritpal singh ਤੇ ਤੀਜੀ ਵਾਰੀ ਲਾ ਦਿੱਤੀ ਉਹਨਾਂ ਨੇ, ਤੀਜੀ ਵਾਰੀ। ਕੀ ਉਹਨੇ ਕਤਲ ਕੀਤਾ? ਕੀ ਉਹਨੇ ਗੁਨਾਹ ਕੀਤਾ? ਕਿੰਨੇ ਕੁ ਬਲਾਤਕਾਰ ਉਹਦੇ ਡੇਰਿਆਂ ਵਿੱਚ ਹੋਏ ਆ? ਕਿੰਨੇ ਕੁ ਇੱਥੇ ਲੋਕਾਂ ਦੇ ਸਿਰ ਪਾਟੇ ਆ? ਤੁਸੀਂ ਦੁਹਾਈ ਦਿੰਦੇ ਹੋ ਲਾਅ ਐਂਡ ਆਰਡਰ ਦੀ। ਸਰਕਾਰ ਇਹੋ ਕਹਿੰਦੀ ਨਾ ਵੀ ਕਾਨੂੰਨ ਵਿਵਸਥਾ ਲਈ ਅੰਮ੍ਰਿਤਪਾਲ ਖਤਰਨਾਕ ਏ, ਇਸ ਕਰਕੇ ਉਹਨੂੰ ਪੰਜਾਬ ਨਾ ਲਿਆਂਦਾ ਜਾਵੇ। ਝਾਤੀ ਮਾਰ ਕੇ ਵੇਖੋ ਹਾਂ, ਹੁਣ ਕਾਨੂੰਨ ਵਿਵਸਥਾ ਕਿੰਨੀ ਕੁ ਸਹੀ ਆ। ਉਹ ਅਜਨਾਲੇ ਦੇ ਲਾਗੇ 14 ਕੁ ਸਾਲਾਂ ਦਾ ਮੁੰਡਾ ਗਰਾਊਂਡ 'ਚ ਖੇਡਦਾ, ਗੋਲੀ ਮਾਰ ਦਿੱਤਾ ਜਾਂਦਾ। ਕਾਨੂੰਨ ਵਿਵਸਥਾ ਹੁਣ ਕਿਤੇ ਸਹੀ ਆ? ਉਹ ਪੱਟੀ ਦੇ ਲਾਗੇ ਅੰਮ੍ਰਿਤਧਾਰੀ ਬੀਬੀ ਘਰ ਦੇ ਵਿੱਚ ਸਹਿਜ ਪਾਠ ਕਰੇ, ਉਹਨੂੰ ਘਰ ਵਿੱਚ ਵੜ ਕੇ ਗਲ ਘੁੱਟ ਕੇ ਮਾਰ ਦਿੱਤਾ ਜਾਂਦਾ। ਕੀ ਕਾਨੂੰਨ ਵਿਵਸਥਾ ਹੁਣ ਸਹੀ ਆ? ਹੁਣ ਇੱਥੋਂ ਲਓ ਹਾਂ ਸਾਈਕਲ, ਮੋਟਰਸਾਈਕਲ, ਤੇ ਇੱਥੋਂ ਜਾਇਓ ਅੱਡੇ ਤੱਕ।
ਜੇ ਕੋਈ ਸੁੱਕਾ ਮਾਈ ਦਾ ਲਾਲ ਆ ਗਿਆ, ਸੇਵਾ ਕਿਸੇ ਨਾ ਕਿਸੇ ਅਮਲੀ ਕੋਲੋਂ ਕਰਾਊਗਾ। ਕੀ ਹੁਣ ਲਾ ਐਂਡ ਆਰਡਰ ਸਹੀ ਆ? ਇੱਥੇ ਚਿੱਟਾ ਐ ਵਗਣ ਡਿਆ ਜਿਵੇਂ ਪਰਚੂਨ ਦੀਆਂ ਦੁਕਾਨਾਂ ਤੇ ਸੌਦਾ ਵਿਕਦਾ ਹੁੰਦਾ। ਹੁਣ ਜੇਸੀਬੀ ਤੇ ਚੁੱਕੀ ਫਿਰਦੀ ਆ ਸਰਕਾਰ ਵੀ ਅਸੀਂ ਘਰ ਢਾਹ ਦੇਣੇ ਆ, ਅਸੀਂ ਘਰ ਢਾਹ ਦੇਣੇ ਆ। ਚਲੋ ਚੰਗੀ ਗੱਲ ਆ ਜੇ ਤੁਸੀਂ ਕੋਈ ਨੀਤ ਚੰਗੀ ਰੱਖੀ ਆ ਤੇ, ਪਰ ਦਿਹਾੜੀ ਦੱਪੇ ਵਾਲਿਆਂ ਦੇ ਨਾ ਢਾਹ ਛੱਡਿਓ, ਵੱਡੇ ਮਗਰਮੱਛ ਬਚ ਜਾਂਦੇ ਹੁੰਦੇ ਜੇ ਇਹੋ ਜਿਹੇ ਕੰਮਾਂ ਦੇ ਵਿੱਚ। ਆ ਮਾਈਆਂ ਬੈਠੀਆਂ ਨਾ, ਜਦੋਂ ਤੁਸੀਂ ਘਰ 'ਚ ਪੌੜੀਆਂ ਧੋਂਦੀਆਂ ਜੇ ਨਾ, ਸਿਆਣੀ ਮਾਈ ਬਾਲਟੀ ਭਰ ਕੇ ਤੇ ਉਤਲੀ ਪੌੜੀ ਤੇ ਪਹਿਲਾਂ ਜਾਂਦੀ ਆ, ਉੱਤੋਂ ਇੱਕ ਧੋਤੀ, ਦੂਜੀ ਧੋਤੀ, ਤੀਜੀ ਧੋਤੀ, ਚੌਥੀ, ਪੰਜਵੀਂ ਧੋਤੀ ਤੇ ਥੱਲੜ ਦੀਆਂ ਪੰਜ ਆਪੇ ਧੁੱਪ ਜਾਂਦੀਆਂ। ਉੱਤੋਂ ਲੱਗੀ ਤੇ ਥੱਲੇ ਤੱਕ ਪਾਣੀ ਆਇਆ। ਤੇ ਜਿਹੜੀ ਮੇਰੇ ਵਰਗੀ ਕੁਚੱਜੀ ਮਾਈ ਹੁੰਦੀ ਆ ਨਾ, ਉਹ ਥੱਲਿਓਂ ਲੱਗਦੀ ਆ, ਉਹੋ ਹੀ ਲਿਬੜੇ ਪੈਰ ਉੱਥੇ ਰੱਖੀ ਜਾਂਦੀ, ਨਾ ਸ਼ਾਮਾਂ ਤੱਕ ਕੋਠੇ ਚੜਿਆ ਜਾਣਾ, ਉੱਥੇ ਹੀ ਲਿਬੜੀ ਜਾਂਦੀਆਂ ਉੱਥੇ ਹੀ। ਇਹ ਕੰਮ ਵੀ ਇਦਾਂ ਵਾ, ਜੇ ਸਿਧਾਈ ਕਰਨੀ ਆ ਤੇ ਮਗਰਮੱਛ ਉਤਲੇ ਕੈਚ ਕਰੋ, ਥੱਲੜਲਿਆਂ ਨੂੰ ਆਪੇ ਅਕਲ ਆ ਜਾਣੀ ਆ। ਇਹ ਥੋੜਾ ਵੀ ਵੱਡੇ ਮਗਰਮੱਛ ਗੱਡੀਆਂ ਦੇ ਵਿੱਚ ਸਭ ਕੁਝ ਢੋਂਦੇ ਫਿਰਨ, ਚਿੱਟਾ ਤੇ ਦੂਜਾ ਤੀਜਾ ਸਮਾਨ, ਉਹ ਨਜ਼ਾਰੇ ਲੈਂਦੇ ਫਿਰਨ ਤੇ ਮਾੜੇ ਮੋਟੇ ਇੱਥੇ ਕਾਬੂ ਆ ਜਾਣ। ਕੁਦਰਤੀ ਗੱਲ ਆ, ਸਾਡੇ ਦੇਸ਼ ਅੰਦਰ ਇਦਾਂ ਹੀ ਆ। ਇੱਥੇ ਗੋਲੀ ਗੱਟਾ ਵੇਚਣ ਵਾਲਾ ਨਸ਼ੇੜੀ ਆ ਤੇ ਜਿਹੜਾ ਵੱਡਾ ਵਾ ਉਹ ਸਾਹਿਬ ਜੀ ਆ। ਇੱਥੇ ਛੋਟੀ ਚੋਰੀ ਕਰਨ ਵਾਲਾ ਚੋਰ ਆ ਤੇ ਜਿਹੜਾ ਵੱਡੇ ਬੋਬੇ ਕੁੱਟਦਾ, ਜਿਹੜਾ ਸੜਕਾਂ ਵੀ ਖਾ ਗਿਆ, ਸੀਮੈਂਟ ਵੀ ਖਾ ਗਿਆ, ਨਾਲੀਆਂ ਵੀ ਖਾ ਗਿਆ, ਗਲੀਆਂ ਵੀ ਖਾ ਗਿਆ, ਵੱਡਿਆਂ ਦੀਆਂ ਪੈਨਸ਼ਨਾਂ ਵੀ ਖਾ ਗਿਆ, ਨਿਆਣਿਆਂ ਦੇ ਵਜ਼ੀਫੇ ਵੀ ਖਾ ਗਏ, ਮਾਈਆਂ ਦੀ ਪੈਨਸ਼ਨ ਵੀ ਖਾ ਗਿਆ ਕੋਈ ਬੰਦਾ, ਉਹ ਸਾਹਿਬ ਜੀ ਆ। ਉਹ ਸਲੂਟ ਵੱਜਣ ਡਿਆ। ਆਪਣੇ ਏਰੀਏ ਦਾ ਇੱਕ ਲੀਡਰ ਹੀ ਨਾ, ਗੁੱਸਾ ਨਾ ਕਰਿਓ, ਹੱਸਿਓ ਨਾ, ਆਪਣੇ ਏਰੀਏ ਦਾ ਲੀਡਰ ਹੀ ਨਾ, ਜਿਹਦੇ ਮੂੰਹ ਤੇ ਮਾਈਆਂ ਨੇ ਖਲੋ ਕੇ ਕਿਹਾ ਸੀ, ਇਹ ਤੇ ਸਾਡੀਆਂ ਲੈਟਰੀਨਾਂ ਵੀ ਖਾ ਗਿਆ ਇਹ ਬੰਦਾ। ਇੱਥੋਂ ਤੁਹਾਡੇ ਏਰੀਏ ਦਾ ਲੀਡਰ ਹੀ ਇੱਕ। ਇੱਥੇ ਭਾਈ ਲੀਡਰਾਂ ਦਾ ਹਾਜ਼ਮਾ ਬਹੁਤ ਆ, ਇੱਥੇ ਇਹਨਾਂ ਨੂੰ ਜੋ ਮਰਜ਼ੀ ਖਵਾਓ, ਇਹਨਾਂ ਨੂੰ ਪਚ ਜਾਣਾ। ਇੱਥੇ ਛੋਟਾ ਚੋਰ ਚੋਰ ਆ, ਵੱਡਾ ਚੋਰ ਸਾਹਿਬ ਜੀ ਆ। ਮੈਂ ਗੱਲ ਕਰ ਰਿਹਾ ਸਾਂ ਸਿਸਟਮ ਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਕਮੇਟੀ ਦੀ ਅੰਤਰ ਕਮੇਟੀ ਵਿੱਚ ਪਿਛਲੇ ਦਿਨੀ ਜੋ ਵਿਚਾਰ ਚਰਚਾ ਹੋਈ ਹੈ, ਉਹ ਸਾਰੇ ਮੀਡੀਆ ਦੇ ਸਾਹਮਣੇ ਵੀ ਆਈ ਹੈ, ਜਿਸ ਵਿੱਚ ਇਹ ਫੈਸਲਾ ਕੀਤਾ ਗਿਆ ਕਿ ਦੇਸ਼ ਦੇ ਗ੍ਰਹਿ ਮੰਤਰੀ ਤੱਕ ਮੁੜ ਤੋਂ ਪਹੁੰਚ ਕੀਤੀ ਜਾਵੇ, ਕਿਉਂਕਿ ਬਹੁਤ ਸਤਿਕਾਰਯੋਗ ਬਲਵੰਤ ਸਿੰਘ ਰਾਜੋਆਣਾ, ਜਿਹੜਾ ਕਿ 18 ਸਾਲ ਤੋਂ ਫਾਂਸੀ ਚੱਕੀ ਵਿੱਚ ਜਿਹੜੇ ਬੰਦ ਨੇ, ਉਹਨਾਂ ਨੇ ਕਿਹਾ ਕਿ ਮੈਨੂੰ ਜੀਵਨ ਤੇ ਮੌਤ ਵਿੱਚ ਕੋਈ ਫਰਕ ਨਹੀਂ, ਮੇਰੇ ਮਾਮਲੇ ਦਾ ਫੈਸਲਾ ਜਿਹੜਾ ਕੀਤਾ ਜਾਵੇ। ਸੋ ਇਹ ਗੱਲ ਸਾਹਮਣੇ ਆਉਂਦੀ ਆ ਕਿ ਸਿੱਖਾਂ ਦੇ ਲਈ ਜਿਹੜਾ ਕਾਨੂੰਨ ਹੈ ਉਹ ਇਸ ਦੇਸ਼ ਦੇ ਵਿੱਚ ਵੱਖਰਾ, ਭਾਵੇਂ ਕਿ ਸੌਦਾ ਸਾਧ ਨੂੰ ਬਾਰ-ਬਾਰ ਰਿਹਾਈ ਹੁੰਦੀ ਆ, ਉਹ ਉਸ ਨੂੰ ਛੋੜ ਦਿੱਤੀ ਜਾਂਦੀ ਆ, ਕਾਨੂੰਨ ਵਿੱਚ ਸੋਧ ਕੀਤੀ ਜਾਂਦੀ ਆ, ਪਰ ਸਿੱਖਾਂ ਦੇ ਨਾਲ ਇਹ ਜਿਹੜਾ ਵਿਤਕਰਾ ਜਿਉਂਦਾ ਤਿਉਂ ਦਿਖਾਈ ਦਿੰਦਾ। ਅੱਜ ਵੀ ਜਿਹੜੀ ਇਹ ਖਬਰ ਆਈ ਆ ਕਿ amritpal singh ਇੱਕ ਨੌਜਵਾਨ ਜਿਹੜਾ ਪਿਛਲੇ ਦਿਨੀ ਜੀ ਤੇ nsa ਲਾ ਕੇ dibrugarh ਭੇਜਿਆ ਗਿਆ ਸੀ, ਉਸ ਤੇ 1 ਸਾਲ ਦੀ nsa ਹੋਰ ਵਧਾ ਦਿੱਤੀ ਗਈ ਆ।
ਇਹ ਅਸੀਂ ਸਮਝਦੇ ਹਾਂ ਕਿ ਸਿੱਖਾਂ ਦੇ ਉੱਤੇ ਇੱਕ ਵੱਡਾ ਹਮਲਾ ਵੀ ਹੈ। ਭਾਵੇਂ ਕਿ ਇਹ ਗੱਲ ਸਪਸ਼ਟ ਹੋਈ ਪਿਛਲੇ ਦਿਨਾਂ 'ਚ ਕਿ ਸਤਿਕਾਰਯੋਗ ਅੰਮ੍ਰਿਤਪਾਲ ਦੇ ਮਾਤਾ ਜੀ ਨੇ ਇਹ ਗੱਲ ਕਹੀ ਤੇ ਉਹਨਾਂ ਦੇ ਪਿਤਾ ਜੀ ਨੇ ਇਹ ਗੱਲ ਕਹੀ ਕਿ ਅਸੀਂ ਕਿਸੇ ਤਰ੍ਹਾਂ ਦੇ ਵੱਖਵਾਦ ਦੇ ਮਾਮਲੇ ਵਿੱਚ ਸ਼ਾਮਲ ਨਹੀਂ, ਸਾਡਾ ਉਸ ਨਾਲ ਸੰਬੰਧ ਕੋਈ ਨਹੀਂ। ਅੱਜ ਵੀ ਪ੍ਰੈਸ ਕਾਨਫਰੰਸ ਕਰਕੇ ਬਾਪੂ ਤਰਸੇਮ ਸਿੰਘ ਹੁਣੀ ਜ਼ਿਕਰ ਕਰ ਰਹੇ ਸੀ ਕਿ amritpal singh ਜਾਂ ਉਹਨਾਂ ਦੀ ਸਾਰੀ ਪਾਰਟੀ ਜਿਹੜੀ ਆ, ਉਹ ਕਿਸੇ ਵੀ ਤਰ੍ਹਾਂ ਵੱਖਵਾਦ ਦੇ ਵਿੱਚ ਨਾਲ ਸਹਿਮਤ ਨਹੀਂ, ਅਸੀਂ ਕਾਨੂੰਨ ਦੇ ਦਾਇਰੇ ਵਿੱਚ ਰਹਿ ਕੇ ਗੱਲ ਕਰਨੀ ਚਾਹੁੰਦੇ ਆ। ਉਹਨਾਂ ਨੇ ਕਿਹਾ ਕਿ ਉਸ ਦੇ ਬਾਵਜੂਦ ਵੀ ਸਰਕਾਰ ਨੇ ਤੇ ਖਾਸ ਤੌਰ ਤੇ ਪੰਜਾਬ ਸਰਕਾਰ ਦੇ ਜਿਹੜੇ ਅਫਸਰ ਆ, ਡੀਸੀ ਅੰਮ੍ਰਿਤਸਰ ਦੇ ਕਹਿਣ ਤੇ ਜਿਹੜੀ nsa ਇੱਕ ਸਾਲ ਲਈ ਹੋਰ ਵਧਾ ਦਿੱਤੀ ਗਈ ਆ, ਜਿਸ ਦੀ ਅਸੀਂ ਡਟ ਕੇ ਨਿੰਦਾ ਕਰਦੇ ਹਾਂ, ਕਿਉਂਕਿ ਇਹ ਸਾਰਾ ਕੁਝ ਸਿਰਫ ਤੇ ਸਿਰਫ ਘੱਟ ਗਿਣਤੀਆਂ ਲਈ ਤੇ ਖਾਸ ਤੌਰ ਤੇ ਸਿੱਖਾਂ ਲਈ ਹੀ ਬਣਦਾ ਦਿਖਾਈ ਦੇ ਰਿਹਾ। ਸੋ ਅਸੀਂ ਸਮਝਦੇ ਹਾਂ ਕਿ ਇਹ ਇੱਕ ਹੋਰ ਵਿਤਕਰਾ ਜਿਹੜਾ ਕਿ ਕਾਨੂੰਨ ਨੂੰ ਛਿੱਕੇ ਟੰਗ ਕੇ ਸੰਵਿਧਾਨ ਦੇ ਨਾਲ ਸਹਿਮਤ ਰਹਿ ਕੇ ਚੱਲਣ ਵਾਲੇ ਲੋਕਾਂ ਦੇ ਲਈ ਵੀ ਇਹ ਇੱਕ ਵੱਡਾ ਹਥਿਆਰ ਵਰਤਿਆ ਜਾ ਰਿਹਾ ਤੇ ਉਹਨਾਂ ਨੂੰ ਜੇਲ੍ਹੀਂ ਡੱਕਿਆ ਜਾ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਜਿਵੇਂ ਤੁਸੀਂ ਵੀਡੀਓ ਦੇਖੀ ਹੈ, ਭਾਈ amritpal singh ਦੀ nsa 'ਚ ਜੋ ਲਗਾਤਾਰ ਤੀਜੀ ਵਾਰ ਵਾਧਾ ਕੀਤਾ ਗਿਆ ਹੈ, ਜੋ ਵੀ ਇਸ ਮਸਲੇ ਨੂੰ ਲੈ ਕੇ ਢਾਡੀ ਸਿੰਘ ਵੀਰ ਨੇ ਆਪਣੇ ਵਿਚਾਰ ਰੱਖੇ ਨੇ, ਉੱਥੇ ਹੀ SGPC member ਵੱਲੋਂ ਵੀ ਸਮੇਂ ਦੀਆਂ ਸਰਕਾਰਾਂ ਉੱਪਰ ਵੱਡੇ ਸਵਾਲ ਚੁੱਕੇ ਗਏ ਨੇ। ਤੁਸੀਂ ਇਸ ਪੂਰੇ ਮਾਮਲੇ ਬਾਰੇ ਕੀ ਕਹਿਣਾ ਚਾਹੁੰਦੇ ਹੋ? ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨਾਲ ਹੀ ਸਾਡੇ YouTube channel MAXTV ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਤੇ ਜ਼ਰੂਰ ਕਰ ਦਿਓ। ਤਾਂ ਜਲਦੀ ਮਿਲਾਂਗੇ ਨੈਕਸਟ ਅਪਡੇਟ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।